ਗਾਜਰਾਂ ਤਾਂ ਲਈਆਂ ਪੰਟ, ਉਹ ਦੇਵਾਂਗੇ ਗਾਜਰ। ਰੋਜ਼ ਕਹਿ ਜਾਂਦੀਆਂ ਗਾਜਰ ਗਾਜਰ, ਅੱਜ ਮੇਰੇ ਵਾਲੀ ਗਾਜਰ ਦੇਵਾਂਗੇ। ਚੱਲਦੇ ਆਂ, ਰੋਜ਼ ਕਹਿੰਦੇ ਨਹੀਂ ਕਦੇ ਗਾਜਰ ਨਹੀਂ ਦਿੱਤੀ, ਅੱਜ ਦੇ ਦੇਣਾ ਇਹਨਾਂ ਨੂੰ ਗਾਜਰ। ਗਾਜਰ ਸੰਧੀ ਵਾਲਾ ਵੱਡਾ ਗਾ, ਚੱਲਦੇ ਆ ਉਹਦੇ ਕੋਲੇ। ਅੱਜ ਖੁਸ਼ ਕਰ ਦਾਂਗੇ ਆਵਾਂ ਕੰਜਰ ਦੇ ਨੂੰ। ਇੱਕ ਤਾਂ ਗੋਡਿਆਂ ਨੇ ਲੈ ਲਿਆ ਕੰਜਰ ਦੇ ਨੇ ਐਵੇਂ। ਉਹ ਹੈਗਾ ਕੋਈ ਬਾਈਕਣ ਹੌਲੀ, ਕੋਈ ਬੋਲਦੀ ਨਹੀਂ ਇੱਥੇ। ਸੁੰਨਾ ਪਿਆ ਘਰ ਜਮਾ। ਕੰਜਰ ਦੇ ਨੇ ਲੈ ਲਿਆ ਜੇ ਜਵਾਕ ਜੇ ਮਰ ਜਾਂਦੇ ਕੰਜਰ ਦੇ ਜਮੀ ਸੜੇ ਆ ਜਵਾਕ ਜੇ। ਲੈ ਭਾਈ ਆ ਲਹਾਈ ਮੜਾ ਜਾ।
ਹਾਂਜੀ ਬਾਬਾ ਜੀ।
ਆ ਫੜੀ ਮੇਰਾ ਯਾਰ ਰੱਖ ਦੇਣੇ।
ਕੀ ਫੜਾਂ? ਅਡਾਂਗ?
ਗਾਜਰਾਂ ਫੜ ਲੈ।
ਅੱਛਾ, ਇਹਦੇ ਚ ਗਾਜਰਾਂ?
ਹਾਂ।
ਹਾਏ, ਇੰਨੀਆਂ ਗਾਜਰਾਂ ਬਾਬਾ?
ਰੋਜ਼ ਤਾਂ ਕਹਿੰਦੀ ਸੀ ਗਾਜਰਾਂ ਲਿਆ ਦੇ, ਲਾਲ ਲਾਲ ਪਈਆਂ।
ਅੱਛਾ ਚੱਲ ਬਹਿ ਜਾ, ਕੋਈ ਨਾ।
ਕੁਛ ਬਣਾਈ ਐ ਸਕਦੀ, ਗਰਜੇਲਾ ਬਣਾ, ਕੁਛ ਮਰਜ਼ੀ ਬਣਾ।
ਅੱਛਾ ਨਾ ਮੇਰੀ ਗੱਲ ਸੁਣ ਇੱਕ, ਤੇ ਉਹਦੇ ਤੇ ਜਿੱਦਾਂ ਮੈਂ ਕਿਹਾ ਸੀ, ਮੈਂ ਕਿਹਾ ਬਾਬਾ ਗਾਜਰਾਂ ਦੇ ਦੇ, ਮੈਂ ਕਿਹਾ ਜਵਾਕਾਂ ਨੂੰ ਮੈਂ ਗਜਰੇਲਾ ਜਿਹਾ ਕੱਢ ਕੇ ਦੇਣਾ, ਉਹਦੇ ਤਾਂ ਮੇਰੇ ਗਲ ਪੈ ਗਿਆ ਤੂੰ।
ਨਾ ਭਾਈ, ਮੈਂ ਗੱਲ ਸੌਰੀ ਕਿੱਥੇ ਪੈ ਗਿਆ ਤੇਰੇ? ਅੱਜ ਤੈਨੂੰ ਗਾਜਰ ਲਿਆਤੀ।
ਅੱਜ ਤਾਂ ਲਿਆਤੀਆਂ, ਪਤਾ ਨਹੀਂ ਅੱਜ ਕਿਵੇਂ ਦਿਆਲ ਹੋ ਗਿਆ, ਨਹੀਂ ਤੂੰ ਤਾਂ ਉਹੀ ਗਲ ਪੈ ਜਾਂਦਾ, ਵੜਨ ਨਹੀਂ ਦਿੰਦਾ।
ਉਹ ਕਦੇ ਕਦੇ ਕੈਲੇ ਨੂੰ ਨਸ਼ੇ ਹੋ ਜਾਂਦਾ ਤੇਰਾ।
ਅੱਛਾ ਮੇਰਾ ਨਸ਼ਾ ਹੋ ਗਿਆ, ਬਸ ਕਰ, ਰਹਿਣ ਦੇ ਰਹਿਣ ਦੇ, ਸਾਰਿਆਂ ਤੋਂ ਸੁਣਦੀ ਆ ਮੈਂ ਤੇਰੀਆਂ ਕਰਤੂਤਾਂ।
ਹਾਂ, ਕੀ ਸੁਣਦੀ ਐ?
ਹਾਂ ਆ ਬੜੇ ਖੋਪੇ ਚੜਾਏ ਅੱਖਾਂ ਤੇ ਕਾਲੇ ਕਾਲੇ,
ਓਏ ਇਹ ਤਾਂ ਮੈਨੂੰ ਅੱਖਾਂ ਉੱਖਾਂ ਜੀਆਂ ਮਾਰਦੇ ਰਹਿੰਦੇ ਹੈਗੇ।
ਕੌਣ ਮਾਰਦਾ ਅੱਖਾਂ ਤੈਨੂੰ?
ਉਹ ਮੈਥੋਂ ਵੱਜ ਜਾਂਦੀ ਆ, ਫਿਰ ਕਹਿੰਦੇ ਨੇ ਅੱਖਾਂ ਮਾਰਦਾ।
ਹਾਂ ਸਹੀ ਗੱਲ ਤਾਂ ਆਪਦੇ ਮੂੰਹ ਆਪ ਹੀ ਨਿਕਲ ਆਉਂਦੀ ਹੁੰਦੀ ਹੈਗੀ, ਅੱਖਾਂ ਤਾਂ ਤੂੰ ਮਾਰਦਾ।
ਜੇ ਤੈਨੂੰ ਮਾਰਦਾ ਸੱਜਰੀਏ, ਤੂੰ ਕਿਹੜਾ ਗੁੱਸਾ ਕਰੇਂਗੀ?
ਮੈਨੂੰ ਕਾਹਤੋਂ ਮਾਰੇਗਾ ਦੱਸ? ਮੈਂ ਗੁੱਸਾ ਕਿਉਂ ਨਹੀਂ ਕਰੂੰ, ਮੈਂ ਤੇ ਜੁੱਤੀ ਲਾ ਲੂੰ ਦੇਖ ਲਈ।
ਚੱਲ ਤੂੰ ਮੇਰੀ ਗੱਲ ਸੁਣ, ਨਾਰਾਜ਼ ਨਾ ਹੋ, ਇਹਨਾਂ ਦਾ ਜੂਸ ਕੱਢ ਕੇ ਪੀ ਪਿਆ ਦੇ ਮੈਨੂੰ ਅੱਜ ਫਿਰ।
ਲੈ ਦੇਖ ਲੈ, ਸ਼ਰਮ ਨਹੀਂ ਆਉਂਦੀ, ਗਾਜਰਾਂ ਤੇਰੀਆਂ, ਜੂਸ ਤੂੰ ਪੀਣਾ, ਫਿਰ ਆਪਦੇ ਘਰ ਲਿਜਾ ਕੇ ਪੀ ਲੈਂਦਾ, ਮੇਰੇ ਕੋਲੇ ਕਿਉਂ ਲਿਆਇਆਂਗਾ?
ਮੈਂ ਤੂੰ ਸੰਦ ਤਾਂ ਦੇਖ, ਗਾਜਰ ਦੇਖ ਕਿੱਡੀ ਹੈਗੀ ਕੰਜਰ ਦੀ ਏ।
ਫਿਰ ਗਾਜਰਾਂ ਜਿਹੋ ਜਿਹੀਆਂ ਹੁੰਦੀਆਂ ਉਹੋ ਜਿਹੀਆਂ ਗਾਜਰਾਂ ਨੇ, ਕਿਹੜੀਆਂ ਗਾਜਰਾਂ ਵੀ ਬਾਬਾ, ਇਹ ਤਾਂ ਉਂਗਲ ਵਰਗੀਆਂ ਬਰੀਕ ਬਰੀਕ, ਇਹਨਾਂ ਦਾ ਕੀ ਬਣੂਗਾ ਲੈ ਦੱਸ।
ਤੂੰ ਜੂਸ ਪੀ ਕੇ ਦੇਖੀ ਨਜ਼ਾਰਾ ਕਿੰਨਾ ਆਉਂਦਾ ਹੈ।
ਐਂ ਤਾਂ ਮੈਂ ਵਾਧੂ ਪੀਨੀ ਹੈਗੀ ਜੂਸ।
ਕਦੇ ਪੀਤਾ ਨਹੀਂ ਹੋਣਾ ਮੇਰਾ ਤਾਂ ਕੈਲੇ ਬੁੜੇ ਦਾ ਜੂਸ ਪੀ ਕੇ ਦੇਖੀ ਗਾਜਰ ਦਾ।
ਹਾਂ ਮੈਨੂੰ ਪਤਾ ਹੈਗਾ, ਐਂ ਤਾਂ ਗਾਜਰਾਂ ਤਾਂ ਤੇਰੀਆਂ, ਚੱਲ ਕੋਈ ਨੀ, ਆ ਤਾਂ ਵਧ ਗਈ ਹੋ ਗਿਆ। ਫਿਰ ਮੈਂ ਐਂ ਕਰਦੀ ਹੈਗੀ, ਪੈਸੇ ਪੂਸੇ ਤਾਂ ਨੀ ਮੈਂ ਇਹਦੇ ਦਿੰਦੀ, ਦੇਖ ਰੱਖੂੰਗੀ ਤਾਂ ਫ੍ਰੀ ਮੈਂ।
ਉਹ ਮੈਂ ਸਹੁਰੀ ਤੇਥੋਂ ਪੈਸੇ ਮੰਗੇ ਐ?
ਸੱਚੀ ਕਹਿਣਾ?
ਲੈ ਫਿਰੀ ਤੈਨੂੰ ਚੀਜ਼ਾਂ ਦੇਈ ਐ ਨਾ, ਪੈਸਿਆਂ ਨੂੰ ਤਾਂ ਚੱਕੀ ਫਿਰਦੀ ਐ।
ਅੱਛਾ ਉਹ ਮੇਰੇ ਤੇ ਬੜਾ ਦਿਆਲ ਹੋ ਗਿਆ। ਚੱਲ ਐਂ ਕਰਦੀ ਆ ਫਿਰ, ਗਾਜਰਾਂ ਜਿਹੀਆਂ ਬਰੀਕ ਜਿਹੀਆਂ ਬਾਲੀਆਂ ਨੇ, ਕੱਦੂਕਸ ਕਰਨ ਨੂੰ ਟਾਈਮ ਲੱਗ ਜੂਗਾ, ਜੇ ਤੂੰ ਬੈਠਾ ਬੈਠਾ ਕੱਦੂਕਸ ਹੀ ਕਰਦੇ ਫਿਰ।
ਸਾਰਾ ਕੁਛ ਮੈਥੋਂ ਭਾਲਦੀ ਐ,
ਫੇਰ ਕੀ ਹੋ ਗਿਆ, ਐਨੇ ਨਾਲ ਨਾਲੇ ਭੋਰਾ ਗਜਰੇਲਾ
ਲੈ ਤਾਂ ਮੈਂ ਪੱਟ ਕੇ ਲਿਆ, ਕਹਿੰਦੀ ਹੁਣ ਵਿੱਚ ਵੀ ਕੱਦੂਕਸ ਤੂੰ ਕਰ, ਇਹ ਤਾਂ ਤੈਨੂੰ ਕਰਨਾ ਪਊ ਸਹੁਰੀਏ।
ਲੈ ਬੈਠਾ ਬੈਠਾ ਕਰ ਦੇਂਗਾ ਕੱਦੂਕਸ, ਐਨੇ ਮੈਂ ਅੱਗ ਮਚਾ ਲੂੰਗੀ, ਉਹਦੇ ਨੂੰ ਤੂੰ ਕੱਦੂਕਸ ਕਰ ਦੇਂਗਾ, ਨਾਲੇ ਤੂੰ ਗਜਰੇਲਾ ਖਾ ਜੀ, ਨਾਲੇ ਮੈਂ ਖਾ ਲੂੰਗੀ।
ਸਹੁਰੀਏ ਬਾਹਲੀਆਂ ਗੱਲਾਂ ਮਾਰਦੀ ਐ, ਮਿੱਠੀ ਮੁੱਚੀ ਲੂਣੀ ਐ ਤੂੰ। ਤੂੰ ਸਹੁਰੀਏ ਮੈਨੂੰ ਪਿਆ ਦੇ ਮਸਾਂ ਤਾਂ ਆਇਆ।
ਹਾਏ ਹਾਏ ਵੇ ਬਾਬਾ, ਆ ਕੀ ਕਹਿਣਾ ਗਾ? ਅੱਛਾ ਮੈਂ ਮਿੱਠੀ ਲੁੱਚੀ ਆ ਹੈ, ਸ਼ਰਮ ਨਹੀਂ ਆਉਂਦੀ ਤੈਨੂੰ?
ਹੋਰ ਸਹੁਰੀਏ ਮੈਨੂੰ ਮਜ਼ਾਕ ਕਰੀ ਨੀ, ਤੂੰ ਗਾਜਰਾਂ ਦਾ ਕੱਢ ਕੇ ਜੂਸ ਪਿਆ ਦੇ।
ਹਾਂ ਕਹਿੰਦੇ ਨੂੰ ਜੂਸ ਕੀ ਕਰਨਾ ਗਾਜਰਾਂ ਦਾ ਪੀ ਕੇ, ਤੂੰ ਤਾਂ ਚਾਹ ਪੀ ਕੇ ਕੰਡੇ ਦੀ ਫੇਰ ਕੰਡੇ ਤੇ ਹੋਏਗਾ। ਮੈਂ ਤਾਂ ਕਹਿੰਦੀ ਤੈਨੂੰ ਚਾਹ ਹੀ ਪਿਆ ਦਿੰਨੀ ਹੈਗੀ।
ਕੁਛ ਤਾਂ ਕਰ ਲੈ, ਗੱਲਾਂ 'ਚ ਕਿਉਂ ਤੜਕਾ ਫੂਕੀ ਜਾਨੀ ਐ?
ਤੜਕਾ ਤਾਂ ਹਜੇ ਮੈਂ ਲਾਇਆ ਹੀ ਨਹੀਂ ਕਾਸੇ ਨੂੰ।
ਤੜਕਾ ਲਾ ਲਾਂਗੇ ਜੇ ਨਹੀਂ ਲੱਗਿਆ ਫਿਰ।
ਅੱਛਾ ਲਾ ਲਾਂਗੇ, ਚੱਲ ਖੜ ਜਾ ਫਿਰ, ਮੈਨੂੰ ਆ ਸਮਾਨ ਜਾ ਚੱਕ ਦੇਣ ਦੇ।
ਹੋਰ
ਮੈਂ ਤਾਂ ਨਾ
ਬਾਹਲੀ ਖਿਆਰੀ ਬੈਠੀ ਐ ਸੱਜ ਪੱਤ ਜਾ,
ਕਿਤੇ ਜਾਣਾ ਸੀ, ਮੈਂ ਤਾਂ ਤਿਆਰ ਹੋਈ ਜਾਂਦੀ ਸੀ।
ਮੌਕੇ ਦੀ ਆ ਗਿਆ ਫਿਰ, ਐਂ ਕੰਮ ਬਣੂਗਾ।
ਹੋਰ ਤੂੰ ਤਾਂ ਮੌਕੇ 'ਚ ਹੀ ਆ ਗਿਆ, ਚੱਲ ਕੋਈ ਗੱਲ ਨਹੀਂ, ਚੱਲ ਬੈਠ, ਮੈਂ ਨਾ ਉਹ ਚੱਕ ਕੇ ਲਿਆਉਣੀ ਹੈਗੀ ਸਮਾਨ ਕੱਦੂਕਸ ਕਰਨ ਨੂੰ।
ਲਿਆ ਕੱਦੂ ਕਸ। ਲੈ ਕੱਦੂ ਦਾ ਤੇਰਾ ਕਸ ਅੱਜ ਮੈਂ ਕਰੂੰਗਾ। ਕਹਿੰਦੀ ਮੈਂ ਤਾਂ ਜਾਂਦੀ ਸੀ। ਸਹੁਰੇ ਕੈਲਾ ਦਾ ਮਸਾਂ ਆਇਆ ਘਰੋਂ ਅੱਖ ਬਚਾ ਕੇ। ਲੈ ਕਹਿ ਲਿਆ ਮੌਕਾ ਅੱਜ ਸਮਾਰ ਕੀ ਜੂਸ ਪੀਵਾਂਗੇ ਤੂੰ।
ਅੱਜ ਤਾਂ ਵਧੀਆ ਅੜਿਆਗਾ ਬੁੜਾ ਜਾ, ਇਹਦੇ ਤੇ ਕਰਵਾਉਣੀ ਆ। ਆ ਲੈ ਬਾਬਾ, ਆ ਲੈ ਪੀੜੀ ਡਾਹਾਂ ਤੈਨੂੰ, ਤੇ ਮੈਂ ਉਹਨੇ ਉਹ ਕਰਦੀ ਆਂਗੀ ਅੱਗ ਮਚਾਉਣੀ ਆ, ਤੇ ਤੂੰ ਨਾ ਕੱਦੂਕਸ ਕਰਕੇ ਫੜਾਈ ਕਿਰਨ।
ਚੱਕ ਲਈ ਕੱਦੂ ਕਸ ਜੇ ਤੂੰ ਕਰ ਲੈ ਭਾਈ।
ਮੈਂ ਵੀ ਕੰਮ ਕਰੂੰਗੀ, ਤੂੰ ਆ ਕੱਦੂਕਸ ਤਾਂ ਕਰ।
ਚੱਲ ਸਹੁਰੀਏ ਮੈਂ ਹੀ ਕਰਦਾ, ਤੈਥੋਂ ਕੀ ਹੋਣਾਗਾ, ਪਹਿਲੇ ਹੀ ਕਰੂਗਾ।
ਬਹਿ ਜਾ, ਖੜ ਜਾ, ਮੈਂ ਕਰ ਲਿਆ, ਮੈਂ ਭੁੱਲ ਗਈ।
ਇਹਦਾ ਪਾਇਆ ਨਾ ਵਿੱਚ ਫੇਰ ਹੀ ਮੰਨੂਗੀ ਕੰਜਰ ਦੀ ਇਹ ਕੱਦੂ ਕਸ ਦੇ। ਲੈ ਮੈਨੂੰ ਵੀ ਕੈਲਾ ਨਾ ਜਾਣੀ ਜੇ ਤੇਰੀ ਖੁਰਕ ਨਾ ਕਰੀ। ਲੈ ਕਹਿ ਲਿਆ ਬਣ ਗਿਆ ਕੰਮ, ਨਾਲੇ ਕੱਦੂਕਸ ਕਰਾਵਾਂਗੇ ਨਾਲੇ ਬਰਾਬਰ ਬਹਾਵਾਂਗੇ।
ਲੈ ਮੈਂ ਨਾ ਆਹ ਗਾਜਰਾਂ ਜੇ ਤੈਨੂੰ ਛਿੱਲ ਕੇ ਦੇਣੀ ਆ ਤੇ ਤੂੰ ਕੱਦੂਕਸ ਕਰਦੀ ਆ ਹੈ।
ਤੂੰ ਐ ਨਾ ਕਰ ਸਹੁਰੀਏ, ਮੈਥੋਂ ਕੱਦੂਕਸ ਹੋਣਾ ਨਹੀਂ, ਤੂੰ ਇੱਧਰ ਬਹਿ ਮੇਰੇ ਨਾਲ ਆ ਕੇ।
ਹੁਣ ਨਾਲ ਮੈਂ ਦੱਸ ਤੇਰੇ ਪੀੜੀ ਤੇ ਬੈਠਣ ਲੱਗੀ ਆਂਗੀ, ਕੋਲੇ ਤਾਂ ਬੈਠੀ ਆਂਗੀ।
ਓਏ ਬਹਿ ਜਾ, ਮੈਂ ਕਿਹੜਾ ਤੇਰੇ ਚੁੰਡੀ ਵੜਨਾ।
ਤੇਰਾ ਕੀ ਪਤਾ ਗਾ, ਮੈਨੂੰ ਪਤਾ ਗਾ ਤੇਰਾ ਲੁੱਚੇ ਦਾ ਹੀ ਨਹੀਂ ਪਤਾ, ਤੇਰੇ ਚੁੰਡੀ ਵੱਢ ਲੈ।
ਓਏ ਆ ਜਾ ਕੰਜਰ ਦੀ ਉਹੀ ਮਰੀ ਜਾਨੀ ਹੈਗੀ, ਨਾਲੇ ਕੈਲੇ ਤੋਂ ਭਾਲਦੀ ਐ।
ਆਏ ਤਾਂ ਮੈਂ ਬਹਿ ਜੂ, ਆਏ ਤਾਂ ਕੋਈ ਨਾ, ਮੈਂ ਉਰੇ ਬਹਿ ਜੰਨੀ ਆ।
ਆ ਜਾ ਨਾਲ ਲੱਗ ਜਾ ਮੜੀ।
ਨਾਲ ਦੱਸ ਕਿੱਥੇ ਲੱਗ ਜਾ, ਖੜ ਜਾ।
ਓਏ ਧਰਦੇ ਕੰਜਰ ਦੀ ਹੋਰ ਹੀ ਕੁਛ ਕਰੀ ਜਾਨੀ, ਕਾਚੂ ਜੇ ਚੱਕੀ ਫਿਰਦੀ ਵਿੱਚ।
ਲੈ ਕੋਈ ਨੀ, ਮੈਂ ਤੈਨੂੰ ਗਾਜਰਾਂ ਛਿੱਲ ਛਿੱਲ ਦਿੰਨੀ ਆ, ਅੱਗੇ ਤੂੰ ਛੇਤੀ ਛੇਤੀ ਕੱਦੂਕਸ ਕਰ ਦੇ। ਤੇ ਉਹ ਜਿਹੜੀ ਗਵਾਂਢਣ ਜੀ ਸੀ ਉਹਨੂੰ ਵੀ ਫੜਾਇਆ ਗਾਜਰਾਂ?
ਉਹ ਮੈਂ ਕੰਜਰ ਦੀ ਕਿੱਥੇ ਫੜਾਇਆ ਉਹਨੂੰ ਗਾਜਰਾਂ?
ਬਸ ਕਰਿਆ ਕਰ, ਕੱਲ ਤਾਂ ਉਹਨਾਂ ਨੇ ਖੋਆ ਕੱਢਿਆ, ਕਹਿੰਦੀ ਕੱਲੇ ਬੁੜੇ ਕੇ ਲੈ ਕੇ ਆਇਆ ਗਾਜਰਾਂ, ਦੱਸਿਆ ਉਹਨੇ ਮੈਨੂੰ।
ਉਹ ਕੈਲੇ ਦਾ ਤਾਂ ਨਾਮ ਬੱਦੋਂ ਹੋ ਰਿਹਾ ਸਾਰੇ ਪਿੰਡ 'ਚ।
ਕਿਉਂ ਗੱਪ ਮਾਰਦਾ? ਲੈ ਆਹੋ ਵੇ ਬਾਬਾ, ਆਹਾ ਕਿਵੇਂ ਤੇਰੀ ਗਾਜਰ ਬਿੰਗ ਵਾਲ ਜੇ ਖਾਂਦੀ ਹੈਗੀ?
ਓ ਸੋਹਣੀਏ, ਬਿੰਗ ਵਾਲ ਕਿੱਥੇ ਖਾਂਦੀ, ਅੱਜ ਤਾਜ਼ਾ ਗਾਜਰ ਪੱਟੀ ਐ।
ਆਹ ਦੇਖੀ ਤਾਂ ਕਿਉਂ ਗੱਪ ਮਾਰੀ ਜਾਂਦਾ? ਆਹ ਦੇਖ ਲੈ, ਬੁਸੀ ਪਈ ਹੈਗੀ, ਦੇਖੀ ਨਾ ਜਿਵੇਂ ਤਿੰਨ ਚਾਰ ਦਿਨਾਂ ਦੀ ਹੁੰਦੀ ਆ।
ਓਏ ਬੁਸੀ ਤਾਂ ਉਹੀ ਹੋ ਗਈ ਉਹ ਕੰਜਰ ਦੀ, ਗਾਜਰ ਦਾ ਸਾਈਜ਼ ਦੇਖ ਤੂੰ।
ਸਾਈਜ਼ ਤਾਂ ਮੈਂ ਦੇਖ ਲਿਆ, ਮੂੰਹ ਤਾਂ ਦੇਖ ਲੈ ਇਹਦਾ, ਪਾਟੀ ਪਈ ਆ ਮੂੰਹ ਦੀ ਤੇਰੀ।
ਮੂੰਹ ਸੌਰੀਏ ਹੁਣ ਹੁਣ ਦੋ ਘੰਟੇ ਹੋ ਗਏ ਪੱਟੀਆਂ ਨੂੰ, ਮਾੜਾ ਮੋਟਾ ਉਰਾਂ ਪਰਾਂ ਹੋ ਜਾਂਦੀ, ਫਿਸ ਗਈ ਹੋਊਗੀ।
ਆਹ ਦੇਖ, ਆਈਂ ਬਸ ਜਾਂਦੀਆਂ।
ਓਏ ਹੁਣ ਹੁਣ ਜਦੋਂ ਦਾਬ ਨਾਲ ਪਾਉਣੀ ਐ ਫਿਸੂਗੀ, ਹੋਰ ਕੀ ਕਰੂਗੀ ਉਹ?
ਫਿਰ ਘੱਟ ਜ਼ੋਰ ਲਾ ਲਿਆ ਕਰ,
ਓਏ ਜ਼ੋਰ ਕਾਹਨੂੰ ਲਾਇਆ ਸੱਜਰੀ, ਕਸੌਲੀ ਵੱਜੀ ਹੂ।
ਕਸੌਲੀ ਨਾਲ ਤਾਂ ਮੂੰਹ ਟੁੱਟੂਗਾ ਇਹਦਾ, ਨਾ ਕੋਈ ਫਿੱਸੂਗਾ।
ਉਹ ਟੁੱਟਿਆ ਨੀ, ਸਾਈਡ ਵੱਜ ਗਈ ਸੱਜਰੀਏ, ਤੈਨੂੰ ਕੀ ਸਮਝਾਵਾਂ।
ਤੂੰ ਹੁੱਜਾਂ ਵਾਲੀਆਂ ਦੰਨਾਗਾ। ਆ ਕੱਦੂਕਸ ਕਰਦੇ ਆ, ਮੋਟੇ ਪਾਸੇ ਨਾਲ ਕਰ, ਆਏ ਨਾ ਕਰੀ, ਇਧਰਲੇ ਪਾਸੇ ਨਾਲ, ਇਧਰਲੇ ਪਾਸੇ ਨਾਲ।
ਸਿਆ ਮੈਂ ਐਂ ਚੱਕ ਦੂੰ ਮੈਂ ਤਾਂ ਗਾਜਰਾਂ ਦਾ ਕੱਦੂ ਸੇਜਾ ਖਾ ਕੇ ਦੇਖੀ ਤੂੰ ਕੈਲੇ ਦਾ।
ਆਏ ਕਿਵੇਂ ਚੱਕਿਆ ਜੂ? ਕੱਦੂ ਸੇਜਾ ਨਹੀਂ ਹੁੰਦਾ, ਕੱਦੂ ਕਾਸ ਹੁੰਦਾ ਵੇ ਬੁੜਿਆ।
ਐਂ ਲਾ ਲੈ ਜੌਰੀ ਉਹੀ ਮਾਰੀ ਨੀ ਜਬਰੀਆਂ।
ਅੱਛਾ, ਮੈਂ ਜਬੜੀਆਂ ਮਾਰਦੀਆਂ ਹਜੇ?
ਹਾਂ, ਹੋਰ ਸੁਣਾ ਫਿਰ, ਕਿ ਮੇਰੀ ਨੂੰਹ ਹੈ ਹੀ ਨਹੀਂ ਕਰੇ?
ਮੈਂ ਹੀ ਨੂੰ ਆ, ਮੇਰੀ ਸੱਸ ਨੀ ਘਰੇ ਹੈਗੀ।
ਅੱਛਾ, ਉਹ ਕੈਲੇ ਨੂੰ ਕਹਿੰਦੇ ਦੀ ਜ਼ਿਆਦਾ ਖਰਾਬ ਹੋ ਗਈ ਕੈਲੇ ਦੀ।
ਜ਼ਿਆਦਾ ਤਾਂ ਕਾਹਨੂੰ ਖਰਾਬ ਹੋਈ ਹੈਗੀ, ਮਸਤ ਆਂਗਾ, ਸਭ ਪਤਾਗਾ ਤੈਨੂੰ, ਨਜ਼ਾਰੇ ਲੈਣਾਗਾ।
ਉਹ ਕਾਹਨੂੰ ਨਜ਼ਾਰੇ ਕਿੱਥੋਂ ਲੈਣੇ ਹੁਣ, ਤੂੰ ਨਜ਼ਾਰੇ ਦਿੰਨੀ ਐ ਤਾਂ ਮੈਨੂੰ ਮਾੜਾ ਮੋਟਾ ਸੁੱਖ ਆ ਗਾਜਰਾਂ ਦਾ ਸੇ।
ਵੇ ਮੈਂ ਕਿਹੜੇ ਪਾਸੇ ਤੈਨੂੰ ਕ- ਨਜ਼ਾਰਿਆਂ ਨੂੰ ਕਹਿਤਾ?
ਉਹ ਸਹੁਰੇ ਤੈਨੂੰ ਕੀ ਹੁੰਦਾ ਹੈ, ਜੇ ਬੁੜੇ ਦਾ ਕੰਮ ਕੱਢ ਦੇਂਗੀ।
ਬਸ ਬਸ, ਉਹ ਤਾਂ ਮੇਰੀ ਸੱਸ ਹੀ ਹੈਗੀ ਇਹ ਜੀ, ਜਿਹੜਾ ਤੇਰੇ ਫਿਰਦੀ ਹੈਗੀ ਮੂਹਰੇ ਮਗਰ। ਮੈਂ ਤਾਂ ਕਿਸੇ ਨੂੰ ਵੀ ਨਾ ਹਿਣਕਣ ਦਵਾਂ।
ਓਏ ਕੈਲਾ ਕੰਜਰ ਦੀ ਸਾਰਾ ਕੁਛ ਤੈਨੂੰ ਲਟਾਈ ਜਾਂਦਾ ਹੈ।
ਵੇ ਲਿਆ ਕੇ ਦਸ ਰੁਪਏ ਦੇ ਗਾਜਰਾਂ ਬਣਿਆ ਸਾਰਾ ਕੁਛ ਲਟਾਈ ਜਾਂਦਾ। ਚੱਕ ਆਪਦਾ ਛਿੱਚ ਬੱਤ ਜਾ ਲੈ ਜਾ, ਭੱਜ ਜਾ, ਮੈਨੂੰ ਤਾਂ ਲੋੜ ਨੀ ਤੇਰੀਆਂ ਗਾਜਰਾਂ ਦੀ।
ਹੁਣ ਸਹੁਰੇ ਗਲ ਪੈਂਦੀ ਫਿਰਦੀ ਐ।
ਗਾਲ ਕੇ ਭਈ ਤੂੰ ਤਾਂ ਗਾਜਰਾਂ ਵੱਟੀ ਉਹੀ ਕਰ ਉਹ ਕਰੀ ਜਾਂਦਾ ਗਾ ਵੀ ਮੈਂ ਹੀ ਮੰਨ ਜੂ ਖਬਨੀ।
ਗਾਜਰਾਂ ਹੋਰ ਵੀ ਕੁਛ ਦੇਵਾਂਗੇ ਜੇ ਤੂੰ ਹੱਥ ਧਰਾਏਂਗੀ ਕੈਲੇ ਦਾ ਫੇਰ ਹੀ ਐ।
ਕੀ ਹੈ ਤੇਰੇ ਕੋਲੇ ਹੋਰ ਦੇਣ ਨੂੰ?
ਸਾਰਾ ਕੁਛ ਹੈ, ਹਾਂ ਤਾਂ ਕਰ।
ਤੁਰਿਆ ਤੇ ਤਾਂ ਜਾਂਦਾ ਨੀ ਹੈ, ਦੀਂਦਾ ਤੈਨੂੰ ਨੀ, ਕੀ ਕਰੇਂਗਾ ਤੂੰ ਦੱਸ?
ਤੁਰਿਆ ਨਹੀਂ, ਉਹ ਸਾਰਾ ਕੁਛ ਹੀ ਕਰੂੰ ਕਹਿਣਾ, ਤੂੰ ਇੱਕ ਵਾਰ ਹਾਂ ਕਰ ਦੇ।
ਕਾਦੀ ਹਾਂ ਕਰਦਾ?
ਓਏ ਤੈਨੂੰ ਮੈਂ ਦੱਸਦਾ, ਬੁੜੇ ਦਾ ਪੁੰਨ ਖੱਟ ਲੈ ਕੈਲੇ ਦਾ।
ਵੇ ਜਿਹੜੀ ਘਰੇ ਤੇਰੀ ਬੁੜੀ ਪਈ ਹੈਗੀ ਮੰਜੇ ਤੇ, ਉਹਦੇ ਨਾਲ ਪੁੰਨ ਖੱਟ ਲਾ, ਗਾ- ਬਾਹਰ ਕੇ ਤੁਰਿਆ ਫਿਰਦਾ, ਉਹਨੂੰ ਸਾਂਭ ਲਾ। ਉਹ ਕਿਉਂ ਨੀ ਸਾਂਭਦੀ? ਦੰਦ ਕੱਢ ਲੈਂਦਾਗਾ।
ਉਹ ਕੰਜਰ ਦੀ ਇਹ ਤੁਰਿਆ ਨਹੀਂ ਜਾਂਦਾ, ਗੋਡਾ ਨਹੀਂ ਮੁੜਦਾ, ਗਿੱਟਾ ਨਹੀਂ ਮੁੜਦਾ, ਨਵਾਂ ਖੂਨ।
ਉਹ ਮਸ਼ੀਨਰੀ ਤੇ ਚੱਲਦੀ ਆ ਉਹਦੀ।
ਮਸ਼ੀਨਰੀ ਕੀ ਕਰੂਗੀ, ਉਹਦਾ ਸਾਲੀ ਬੇਹੀ ਹੋ ਗਈ ਕਿੱਥੇ ਤਾਈ।
ਤੇ ਤੂੰ ਨੀ ਬੇਹਾ ਹੋਇਆ ਫਿਰ?
ਓਏ ਮੈਂ ਕਿੱਧਰੋਂ ਬੇਹਾ ਹੋ ਗਿਆ, ਮੈਂ ਲੱਗਦਾ ਕੈਲਾ?
ਆਪਦੇ ਆਪ ਨੂੰ ਤਾਂ ਅਮੀਰ ਖਾਨ ਬਣਿਆ ਫਿਰਦਾਗਾ, ਉਹਨੂੰ ਵਿਚਾਰੀ ਨੂੰ ਕਹਿਣਾ ਬੇਹੀ ਹੋ ਗਈ।
ਅਮੀਰ ਖਾਨ ਤਾਂ ਮੈਂ ਜਾਣਦਾ ਨਹੀਂ, ਕਦੇ ਕੈਲੇ ਨਾਲ ਹੱਥ ਜੋੜ ਕੇ ਦੇਖੀ।
ਚੱਲ ਆਉਣ ਦਾ ਟਾਈਮ ਦੇਖ ਲੂੰਗੀ ਕੇਲੇ ਨਾਲ ਵੀ ਹੱਥ ਜੋੜ ਕੇ।
ਅੱਜ ਸਹੁਰੀਏ ਕੋਈ ਨਹੀਂ ਚੀਕਦਾ ਇੱਥੇ, ਮੌਕਾ ਗਾ।
ਤੂੰ ਚੁੱਪ ਕਰਕੇ ਆ ਕੰਮ ਕਰਦੇ ਮੇਰਾ, ਤੂੰ ਤਾਂ ਹੋਰ ਹੀ ਪਾਸੇ ਤੁਰਿਆ ਫਿਰਦਾਗਾ।
ਓਏ ਸਹੁਰੀਏ ਕੰਮ ਹੀ ਹੈ ਨਾ,
ਸਹੁਰੀਆ ਸਹੁਰੀਆ ਕਹਿ ਕੇ ਸਾਰਾ ਕੁਛ ਲੈ ਜਾਏਗਾ ਲੁੱਟ ਕੇ, ਮੈਨੂੰ ਪਤਾ ਹੀ ਹੈਗਾ ਤੇਰਾ।
ਲੁੱਟਣ ਨੂੰ ਕੀ ਹੈ,
ਹਜੇ ਹੈ ਹੀ ਨਹੀਂ ਕੁਛ ਲੁੱਟਣ ਨੂੰ।
ਔਰ ਇਹ ਪਹਿਲੀ ਰੌਲਾ ਪਾਈ ਜਾਂਦੀ ਐ, ਇੱਥੇ ਕੰਨ ਕੰਧਾਂ ਦੇ ਵੀ ਕੰਨ ਹੁੰਦੇ ਆ, ਕੋਈ ਸੁਣ ਲੂ।
ਉਹ ਤਾਂ ਮੈਨੂੰ ਪਤਾ ਕੰਧਾਂ ਦੇ ਕੰਨ ਹੁੰਦੇ ਹੈਗੇ, ਤੇਰੇ ਵਰਗਿਆਂ ਦੇ ਨਹੀਂ ਹੁੰਦੇ ਹੈਗੇ ਕੰਨ।
ਹੌਲੀ ਬੋਲ ਹੌਲੀ।
ਹੌਲੀ ਕੋਈ ਬੋਲਦੀਆਂ, ਹੋਰ ਕਿਵੇਂ ਹੌਲੀ ਬੋਲਾਂ? ਹੁਣ ਤੈਨੂੰ ਆਏ ਆ ਵੀ ਗਾਹਾਂ ਵਗ ਜੇ ਲੈ ਕੇ ਮੈਨੂੰ ਉੱਥੇ ਬੋਲਾਂ ਜਾ ਕੇ।
ਤੂੰ ਤਾਂ ਕੋਈ ਇੱਥੇ ਤਾਂ ਨਹੀਂ ਬਣੂ ਕੰਮ, ਅੰਦਰ ਹੀ ਚੱਲਣਾ ਪਊ।
ਜਾਂ ਚੁੱਲ੍ਹੇ ਤੇ ਬਣਾਵਾਂਗੇ।
ਇੱਥੇ ਨਹੀਂ ਬਣਨਾ, ਇੱਥੇ ਤਾਂ ਪੜਦਾ ਤਾਂ ਕੋਈ ਹੈ ਨਹੀਂ।
ਮੈਂ ਮੈਂ ਕਿਹਾ ਚੁੱਲ੍ਹੇ ਤੇ ਬਣਾਵਾਂਗੇ ਗਜਰੇਲਾ।
ਅੱਛਾ ਗਜਰੇਲਾ ਕਹਿੰਦੀ ਆ, ਮੈਂ ਕਿਹਾ ਕਿਤੇ ਕੰਮ ਕਹੀ ਨਹੀਂ ਬਣਾਵਾਂਗੇ।
ਵੇ ਕਿਹੜਾ ਕੰਮ ਆ ਵੇ, ਮੈਨੂੰ ਪਤਾ ਗਾ, ਤੂੰ ਤਾਂ ਹਲਕਿਆ ਫਿਰਦਾ ਗਾ ਮੈਨੂੰ ਲੱਗਦਾ ਹਨਾ।
ਓਏ ਹਲਕਿਆਂ ਕੰਜਰ ਦੀਆਂ ਕਿੱਥੇ ਐ, ਤੂੰ ਹੀ ਮਰੀ ਜਾਨੀ ਐ।
ਚੱਲ ਐਂ ਕਰ, ਥੋੜੀਆਂ ਜਿਹੀਆਂ ਕਰਦੇ ਕੱਦੂਕਸ, ਬਾਕੀ ਦੀ ਨਾ ਮੈਂ ਮਟਰ ਪਾ ਕੇ ਦਾਲ ਧਰ ਲੂੰਗੀ, ਇਹਨਾਂ ਦੀ ਸਬਜ਼ੀ ਬਣਾ ਲੂੰਗੀ।
ਅੱਛਾ ਮਟਰ ਮਾਏਗੀ,
ਤੇ ਹੋਰ ਮਟਰ ਲਿਆਈ ਸੀ ਕੱਲ ਮੈਂ ਤੇਰੇ ਖੇਤੋਂ ਤੋੜ ਕੇ।
ਆਈ ਤੁਰੀ ਫਿਰਦੀ ਐ, ਕਦੇ ਕੈਲੇ ਨੂੰ ਫੋਨ ਫਾਨ ਕਰਦੇ ਕਰ।
ਪਹਿਲੇ ਕੋਲਾ ਕਿਹੜਾ ਐਪਲ ਦਾ ਗਾ,
ਮੈਂ ਕੈਲੇ ਕੋਲੇ ਹੈਗਾ ਮਹਿਲ,
ਉਹ ਤਾਂ ਤੇਰੀ ਬਹੂ ਚੱਕ ਲੈਂਦੀ ਆ ਬੁੜੀ ਜੀ ਘਰੋਂ।
ਉਹ ਕੋਈ ਬੁੜੀ ਮਣੀ ਨੀ ਜਗਦੀ, ਉਹਨੂੰ ਤਾਂ ਸੁਣਦਾ ਉੱਚਾ ਸੱਜਰੀ ਨੂੰ, ਮੋਬਾਈਲ ਕਿੱਥੋਂ ਜਗਦੀ ਐ।
ਦੀਂਦਾ ਤਾਂ ਪੂਰਾ, ਜਦੋਂ ਫੋਨ ਆਉਂਦਾ ਦੇਖ ਲੈਂਦੀ ਆ ਜਾਂ ਸੁਣਦਾ, ਤੇਰੇ ਵਰਗੀ ਥੋੜੀ ਹੈਗੀ ਵੀ ਕਦੇ ਨਾ ਦਿਸੇ ਨਾ ਬੋਲੇ ਨੂੰ ਨਾ ਸੁਣੇ।
ਸੌਰੀਏ ਬਾਹਲੀਆਂ ਮਿੱਠੀਆਂ ਮਿੱਠੀਆਂ ਗੱਲਾਂ ਮਾਰਦੀ ਐ, ਤੜਕਾ ਫੁੱਕੀ ਜਾਨੀ ਐ।
ਤੜਕਾ ਕਿੱਥੋਂ ਫੁੱਕਦਾ, ਹਜੇ ਤਾਂ ਮੈਂ ਅੱਗ ਹੀ ਨਹੀਂ ਮਚਾਈ ਹੈਗੀ।
ਤੜਕਾ ਲਾ ਲਾਵੇਂ ਫਿਰ,
ਤੜਕਾ ਵੀ ਫੇਰ ਹੀ ਲਾਊਂ।
ਨਾਲੇ ਮੈਂ ਖਾ ਜੂੰ ਦਾਲ ਮਾੜੀ ਮੋਟੀ।
ਤੇ ਤੈਨੂੰ ਮੈਂ ਗਜਰੇਲਾ ਖਵਾ ਦੂੰ, ਕਿਉਂ ਦਿਮਾਗ ਖਾਦਾ ਇੰਨੇ ਵਿੱਚ ਤਾਂ ਨਾ ਮੈਂ ਮੁੱਲ ਦਾ ਬਣਿਆ ਬਣਾਇਆ ਲੈ ਆਉਂਦੀ, ਜਿੰਨਾ ਤੇਰੇ ਨਾਲ ਮੱਥਾ ਮਾਰਿਆ।
ਜਿਹਦੇ ਨੂੰ ਗਰੇਲੇ ਵਸਾਈ ਉਦੋਂ ਤਾਂ ਦਿਨ ਚੜ ਜੂ ਸੱਜਰੀਏ।
ਵੇ ਗਦੇਲਾ ਥੋੜੀ ਕਿਹਾ ਮੈਂ, ਹਾਏ ਹਾਏ ਵੇ ਮੈਂ ਤਾਂ ਗਜਰੇਲਾ ਕਿਹਾ।
ਹੋਰ ਕੀ ਕਹੀ ਜਾਨੀ ਐ? ਅੱਛਾ ਗਰਜੈਲਾ ਕਹਿੰਦੀ ਐ, ਮੈਂ ਕਿਹਾ ਕਿਤੇ ਗਦੈਲੇ ਆਖੀ ਜਾਨੀ ਐ।
ਵੇ ਗਦੇਲੇ ਦੱਸ ਕਾਹਦੇ ਵਾਸਤੇ ਵਸਾਉਣੇ ਆਗੇ, ਤੂੰ ਤਾਂ ਊਂ ਹਾਂ
ਮੈਨੂੰ ਤਾਂ ਐਂ ਲੱਗਦਾ ਤੇਰੀ ਯਾਦਾਸ਼ਤ ਤੇਰੀ ਵੀ ਕਮਜ਼ੋਰ ਹੋ ਗਈ।
ਮੇਰੀ ਨੀ ਕਮਜ਼ੋਰ ਹੋਈ ਹੈਗੀ, ਥੋੜਾ ਜਿਹਾ ਤੂੰ ਹੀ ਵੱਧ ਬੋਲਣ ਲੱਗ ਗਿਆ।
ਹੁਣ ਮੈਨੂੰ ਕਿਹੜਾ ਤੇਰੀ ਸਮਝ ਆਉਂਦੀ ਐ, ਇੱਕ ਤਾਂ ਉੱਚਾ ਸੁਣਨਾ, ਮਸ਼ੀਨ ਲਵਾਉਣੀ ਪਊ ਸੱਜਰੀ।
ਹਾਂ ਸੁਣਦਾ ਉੱਚਾ ਤੈਨੂੰ, ਬਹਿ ਜਾ ਟਿੱਕੇ।
ਹੁਣ ਹੁਣ ਮੈਂ ਤੈਨੂੰ ਐ ਨੀ ਸੁਣਿਆ, ਕਹਿੰਦੀ ਗਰਜੇਲਾ, ਮੈਂ ਕਿਹਾ ਕਿਤੇ ਗਦੈਲੇ ਕਹੀ ਜਾਂਦੀ ਐ ਵਸਾਉਣੇ ਆਗੇ।
ਅੱਛਾ ਗਦੇਲੇ ਵਸਾ ਕੇ ਕੀ ਕਰਨੇ ਆਗੇ ਤੂੰ?
ਚੱਲ ਫਿਰ ਹੁਣ ਕੀ ਕਰੀਏਗੀ?
ਕੰਮ ਤਾਂ ਦੋ ਆਨੇ ਦਾ ਕਰਦਾ ਨੀ ਹੈ, ਗੋਡਿਆਂ ਤੇ ਹੱਥ ਮਾਰਿਆ ਲੱਤਾਂ ਦੀਆਂ ਢੱਕ ਆਪਦੀਆਂ, ਕਿਵੇਂ ਗੋਡੇ ਨੰਗੇ ਕਰੇ ਹੈਗੇ।
ਓਏ ਓਏ ਲੱਤਾਂ ਤੈਨੂੰ ਫਾਹਾ ਪੈਂਦਾ, ਉਹੀ ਮਾਰੀ ਜਾਨੀ ਐ।
ਚੌੜਾ ਹੋ ਹੋ ਬਹਿੰਦਾ ਗਾ ਮੂਹਰੇ ਹਜੇ ਸਮਾਰ ਸਮਾਰ ਕੇ।
ਜੇ ਨਾਲ ਬਹਿ ਜਾਂਦੀ ਫਿਰ ਕਿਹੜਾ ਤੇਰੇ ਕੁਛ ਲੜਦਾ ਸੀ?
ਵੇ ਅੱਗੇ ਕਿਹੜਾ ਮੈਂ ਪਰੇ ਬੈਠੀ ਆ, ਨਾਲ ਤਾਂ ਬੈਠੀ ਆ, ਹੋਰ ਕੀ ਤੇਰੀ ਬੁੱਕਲ 'ਚ ਬਹਿ ਜਾ ਹੁਣ ਮੈਂ?
ਬੁੱਕਲ ਚ ਬਹਿ ਜਾ ਫਿਰ ਕਿਹੜਾ ਡਰ ਹੈ ਕਿਸੇ ਦਾ?
ਬੇ ਡਰ ਕਿਉਂ ਨੀ, ਜੇ ਮੇਰਾ ਖਸਮ ਆ ਗਿਆ ਨਾ ਵਿੱਚ ਤੈਨੂੰ ਨਾਲੇ ਮੈਨੂੰ ਚਟਣੀ ਬਣਾ ਦੂ ਗਜਰੇਲੇ ਵਾਂਗੂ ਇੱਥੇ।
ਉਦੋਂ ਤਾਂ ਮੈਂ ਸਾਰੀ ਹਵਾ ਕੱਢ ਦੂੰ ਜਿਹਦੇ ਨੂੰ ਆਊਂ।
ਕਾਹਦੀ ਹਵਾ ਕੱਢ ਦੇਂਗਾ ਤੂੰ?
ਲੈ ਟਾਇਰ ਦੀ।
ਬੇ ਤੂੰ ਕਾਹਦੇ ਤੇ ਆਇਆਗਾ?
ਮੈਂ ਸਾਈਕਲ ਤੇ ਆਇਆ ਸੱਜਰੀਏ।
ਸਾਈਕਲ ਤੇ ਪੱਠਲ ਧਰ ਕੇ ਲਿਆਇਆ?
ਹੋਰ ਹੁਣ ਮੈਥੋਂ ਸਿਰ ਤੇ ਕਿੱਥੇ ਚੱਕਿਆ ਜਾਂਦਾ, ਇੱਥੇ ਚੱਕਿਆ ਤੁਹਾਡੇ ਬਾਹਰ ਗਿਆ ਕੇ।
ਅੱਛਾ ਲੈ ਫਿਰ ਹੁਣ ਐਂ ਕਰ, ਗਜਰੇਲਾ ਤਾਂ ਸੱਚ ਚੱਲ ਬਣੀ ਜਾਊਗਾ, ਫਿਰ ਇਹਦੇ ਚ ਖੰਡ ਤਾਂ ਲਿਆਇਆ ਨੀ ਤੂੰ ਪਾਉਣ ਨੂੰ।
ਖੰਡ ਤੇਰੇ ਕੋਲੇ ਵਾਧੂ ਤਾਂ ਹੈਗੀ ਆ, ਪਾ ਲੈ ਹੁਣ।
ਅੱਛਾ ਹੁਣ ਮੈਂ ਖੰਡ ਫਿਰ ਖੰਡ ਦੇ ਮੈਨੂੰ ਤਾਂ ਪੈਸੇ ਦੇ ਦੀ ਜਾਂ ਤਾਂ।
ਉਹ ਪੈਸੇ ਸਾਰਾ ਕੁਛ ਹੀ ਦੇਊ ਕੈਲਾ ਤੈਨੂੰ।
ਅੱਛਾ ਪੱਕੀ ਗੱਲ ਆ?
ਹਾਂ ਕੈਲੇ ਕੋਲੇ ਕੀ ਤੋੜਾ ਹੈ ਪੈਸਿਆਂ ਦਾ।
ਬੋਲ ਕਿੰਨੇ ਚਾਹੀਦੇ ਆ?
ਬਾ ਜਿੰਨੇ ਕਦੀ ਖੰਡ ਆ ਜੂ ਉਨੇ ਕੀ ਦੇ ਦੇ।
ਖੰਡ
ਹੋਰ ਹੁਣ
ਆ ਲੈ।
ਬੇ ਸੱਚੀ ਲੈ ਤੂੰ ਤਾਂ ਲਿਆਈ ਬੈਠਾ ਸੀ, ਫਿਰ ਤਾਂ ਮੈਂ ਐ ਕਰੂੰਗੀ, ਦਾਖਾਂ ਦਾਖਾਂ ਦੁੱਖਾਂ ਵੀ ਕਾਜੂ ਕੁਜੂ ਵੀ ਲਿਆ ਕੇ ਪਾ ਲੂੰਗੀ ਹਨਾ।
ਓਏ ਸਾਰਾ ਕੁਛ ਪਾ ਲੈ, ਹੋਰ ਲੈ ਲੈ।
ਬੜਾ ਦਿਆਲ ਹੋ ਰਿਹਾ ਕੇਲਾ ਬੁੜਾ ਤਾਂ ਲੈ।
ਹੁਣ ਕੇਲੇ ਨੂੰ ਜਵਾਬ ਨਾ ਦੇਈਂ, ਕੇਲਾ ਵੀ ਸਵਾਲ ਪਾਊਗਾ।
ਜਮਾ ਜਵਾਬ ਨਹੀਂ ਦਿੰਦੀ ਹੈਗੀ, ਇਹੋ ਜਿਹੀ ਟੈਨਸ਼ਨ ਨਾ ਲੈ। ਇਹ ਤਾਂ ਹੋਰ ਹੀ ਨੇ ਜਿਹੜੀਆਂ ਮੁੱਕਰ ਜਾਂਦੀਆਂ। ਮੇਰੀ ਜਿਹੜੀ ਇੱਕ ਵਾਰੀ ਗੱਲ ਕਹਿਤੀ ਨਾ, ਬਸ ਪੱਥਰ ਤੇ ਲਕੀਰ ਆ ਗਈ। ਜਦੋਂ ਤੈਨੂੰ ਹਾਂ ਕਰਤੀ ਤਾਂ ਕਰਤੀ ਬਸ,
ਮੁੱਕਰ ਨਾ ਜਾਈ।
ਜਮਾ ਨਹੀਂ ਮੁੱਕਰਦੀ ਮੈਂ। ਖੜ ਜਾ, ਮੈਂ ਆ ਧਰਿਆ ਮੈਂ ਕਿਰਾਂ ਇੱਥੇ ਤਾਂ ਹਾਂ ਧਰਦਾ ਚੰਗਾ
ਚੱਲ ਫਿਰ ਤਾਹਾਂ ਧਰ ਦੇ, ਥੱਲੇ ਧਰ ਦੇ, ਪਰ
ਕਿ ਇੱਥੇ ਕੁੱਤੇ ਮੂੰਹ ਪਾ ਦੇਣਗੇ, ਸਮਝ ਲਿਆ ਕਰ।
ਓਏ ਧਰ ਦੇ, ਧਰ ਦੇ, ਕੰਜਰ ਦੀ ਹੋਰ ਹੀ ਮਰੀ ਜਾਂਦੀ ਹੈ ਜਬਰੀਆਂ।
ਮੈਂ ਜਬਲੀਆਂ ਕਿਉਂ ਮਾਰਦੀ ਆ?
ਹੁਣ ਖੰਡਾ ਖੁੰਡਾ ਲਈ ਤੂੰ ਫੇਰ ਕੇਲੇ ਦਾ ਕੰਮ ਸਾਰ ਦੇ ਹੁਣ।
ਅੱਛਾ, ਮੈਂ ਤਾਂ ਐ ਕਹਿੰਦੀ ਸੀ ਤੈਨੂੰ, ਜੇ ਅੱਜ ਤੂੰ ਵਗ ਜਾਏ, ਹੁਣ ਉਹ ਆਉਣ ਵਾਲਾ ਗਾ ਘਰੇ।
ਹਾਂ, ਕੀ ਕਹਿੰਦੀ ਸੀ? ਉਹ ਮੈਨੂੰ ਪਤਾ ਸੀ ਕੈਲੇ ਨੂੰ ਚਾਰੀ ਜਾਨੀ ਐ,
ਨਹੀਂ ਚਾਰਦੀ, ਮੈਂ ਤਾਂ ਤੈਨੂੰ ਐ ਕਹਿੰਦੀ ਸੀਗੀ, ਮੈਂ ਕਿਹਾ ਮੇਰੀ ਸੱਸ ਨਾ ਆ ਜੇ ਕਦੇ, ਫੇਰ ਆ ਜੀ।
ਮੈਨੂੰ ਪਤਾ ਤੇਰੀ ਸਿਆਸਤ ਦਾ ਵੀ ਹੁਣ ਰੁਪਈਏ ਲੈ ਲੈ, ਕੈਲਾ ਇਹਦਾ ਜਾਣ ਵਾਲਾ ਹੀ ਨਹੀਂ।
ਲੈ ਨਹੀਂ, ਆ ਦੇਖੀ ਲੈ ਗਾਜਰ ਛਿੱਲੀ ਹੋਈ ਕਿੰਨੀ ਸਵਾਦ ਆ, ਖਾ ਕੇ ਦੇਖੀ ਮਿੱਠੀ ਆ।
ਉਹ ਗਾਜਰ ਦਾ ਸਵਾਦ ਹੀ ਐ, ਤੂੰ ਖਾਣ ਵਾਲੀ ਬਣ, ਗਾਜਰ ਦੇਣ ਵਾਲਾ ਮੈਂ ਆ।
ਚੱਲ ਕੋਈ ਨੀ, ਤੂੰ ਆਹ ਗਾਜਰ ਖਾ, ਮੈਂ ਆਹ ਧਰਿਆ ਮੈਂ ਕਮਰੇ 'ਚ ਚੰਗਾ, ਨਾਲੇ ਮੈਂ ਪੈਸੇ ਧਰਿਆ, ਮੈਂ ਆ ਗਈ।
ਗਾਜਰ ਦਾ ਤੈਨੂੰ ਮੈਂ ਖਵਾਉਂਗਾ ਅੱਜ, ਕੈਲੇ ਦੀ ਗਾਜਰ ਖਾ ਕੇ ਦੇਖੀ ਤੂੰ, ਇਹਨ ਪਤਾ ਲੱਗੂਗਾ। ਐਵੇਂ ਨਹੀਂ ਕੈਲਾ ਤੈਨੂੰ ਦਿੰਦਾ ਪੰਜ ਪੰਜ ਸੌ ਦੇ ਨੋਟ, ਸੌ ਸੌ ਦੇ। ਕੈਲਾ ਵੀ ਕੋਈ ਗਲਾਰੀ ਫਸਾਉਣ ਨੂੰ ਫਿਰਦਾ ਹੈ। ਲੈ ਕਹਿ ਲਿਆ ਬਹਿ ਜਾ ਇੱਥੇ, ਆਉਂਦੇ ਅੱਜ ਇਹਨੂੰ ਕੁਛ ਨਹੀਂ ਆ ਫਿਰ ਕੰਜਰ ਦੀ ਨੂੰ।
ਤੂੰ ਤਾਂ ਕਹਿ ਲਾ ਚੰਗਾ ਗਾ, ਨਾਲ ਤਾਂ ਦਸ ਸਿਰ ਪੱਕੀਆਂ ਦੇ ਗਿਆ ਗਾਜਰਾਂ, ਨਾਲੇ ਖੰਡ ਕਹਿੰਦਾ ਕਿ ਖੋਪਾ ਦਾ ਅੱਖਾਂ ਲਿਆ ਕੇ ਪਾ ਲਾ, ਗਜਰੇਲਾ ਕੱਢ ਦੇ ਜਵਾਕਾਂ ਨੂੰ। ਊਂ ਤਾਂ ਚੰਗਾ ਹੀ ਆ, ਐਵੇਂ ਜਨਾਨੀਆਂ ਕਰੀ ਜਾਂਦੀਆਂ ਨੇ ਕਿ ਬੇਕਾਰ ਆ ਬੇਕਾਰ ਆ, ਮੈਨੂੰ ਤਾਂ ਕੋਈ ਨਹੀਂ ਲੱਗਦਾ ਹੈਗਾ। ਅੱਜ ਕੱਲ੍ਹ ਦੇ ਜ਼ਮਾਨੇ 'ਚ ਕੌਣ ਇੰਨਾ ਕਰਦਾਗਾ? ਨਾਲੇ ਘਰੇ ਆ ਕੇ ਫੜਾ ਕੇ ਗਿਆ, ਨਾਲੇ ਸਾਰਾ ਕੰਮ ਕਰਾਤਾ, ਨਾਲੇ ਦਿੱਤੇ ਪੈਸੇ। ਹੂੰ ਚੱਲ ਐਂ ਕਰਦੀ ਆ, ਕੈਲੇ ਨੂੰ ਮਾਰਦੀ ਆ ਬੋਲ। ਸੱਚਾ ਬੈੱਡ ਜਾ ਵੀ ਸੈੱਟ ਕਰਵਾਉਣਾ ਸੀ। ਮੈਂ ਕੈਲੇ ਬਾਬਾ
ਮੈਂ ਭਾਈ
ਮਾੜਾ ਜਿਹਾ ਉਰੇ ਹੋਈ ਗੱਲ ਸੁਣੀ,
ਓਏ ਆ ਗਿਆ ਮੈਂ ਤਾਂ, ਮੈਂ ਤਾਂ ਤਿਆਰ ਹੀ ਬੈਠਾ।
ਆਈ ਮਾੜਾ ਜਿਹਾ ਬੈੱਡ ਜਾ ਲੋਟ ਕਰਨਾ।
ਤੂੰ ਕਦੋਂ ਲੋਟ ਆਉਂਦੀ ਐ ਤੂੰ? ਐਂ ਬਣੂਗਾ ਕੰਮ। ਤੂੰ ਤਾਂ ਮੰਨਣੀ ਨਹੀਂ ਤੀਵੀਆਂ ਨੇ, ਇਹਨਾਂ ਦੀ ਜਾਤ ਹੀ ਇਹੀ ਹੁੰਦੀ ਹੈ, ਧੱਕੇ ਨਾਲ ਫੜਨੀ ਪਊਗੀ ਕੰਜਰ ਦੀ।
ਬੇ ਬਾਬਾ
ਹਾਂ।
ਹਾਂ ਹਾਂ।
ਆ ਜਾ ਨਾ। ਆਹੋ, ਮੈਂ ਐਂ ਕਹਿੰਦੀ ਸੀ, ਆਹ ਨਾ ਬੈੱਡ ਜਾ ਭਾਰੀ ਹੈਗਾ ਤੇ ਤੂੰ ਤਾਂ ਆਪ ਨੀ ਤੁਰਿਆ ਜਾਂਦਾ।
ਓਏ ਤੁਣਿਆ ਕਿਹੜੀ ਹੁੰਦਾ, ਦੱਸ ਕਰਨਾ ਕੀ ਐ?
ਮਾੜਾ ਜਿਹਾ ਬੈੱਡ ਜਾ ਲੋਟ ਕਰਨਾ ਹੈ, ਇੱਧਰ ਨੂੰ ਕਰਨਾਗਾ।
ਲੈ ਫੜ।
ਮੈਂ ਕੀ ਫੜਾਂ? ਹਾਂ,
ਓਏ ਆ ਬੈੱਡ ਕਹਿਣਾ ਸੌਰੀ ਹੋਰ ਹੀ ਮਾਰੀ ਜਾਂਦੀ ਐ, ਬਾਹਲੀ ਤੱਤੀ ਖੜੀ ਐ।
ਅੱਛਾ, ਮੈਂ ਕਿਤੇ ਸੋਟੀ ਕਹਿਣਾ। ਹਾਂ, ਹੋ ਗਿਆ ਸੈੱਟ, ਚੱਲ ਚੰਗੀ ਗੱਲ ਹੈ। ਹਾਂ ਹਾਂ, ਸੈੱਟ ਤਾਂ ਹੋ ਗਿਆ।
ਹੋ ਗਿਆ ਤਿਆਰ ਆ ਜਮਾ?
ਕਾਦੇ ਲਈ ਤਿਆਰ ਆ?
ਓਏ ਬੈੱਡ ਕਹਿਣਾ ਸੌਰੀ ਹੋਰ ਹੀ ਮਾਰੀ ਜਾਂਦੀ ਐ।
ਹਾਂ ਹਾਂ, ਲੈ ਹੋਰ ਬੈੱਡ ਤਾਂ ਤਿਆਰ ਆ, ਖੜ ਜਾ ਮੈਂ ਵੀ ਸੈੱਟ ਹੀ ਕਰਦਾ ਕੱਪੜੇ ਜੇ।
ਗਦੈਲਾ ਗਦੂਲਾ ਹੈਗਾ?
ਲੈ ਗਦੇਲੇ ਤਾਂ ਮੈਂ ਇੱਕ ਛੱਡ ਦੋ ਤਿੰਨ ਦਰੀਆਂ ਦੁਰੀਆਂ ਵਸਾ ਕੇ।
ਉਹ ਮੱਛ ਮੇਰਾ ਕੰਮ ਤਾਂ ਬਣਿਆ ਹੀ ਪਿਆ ਕੰਜਰ ਦੀ। ਉਹ
ਚੱਲ ਆ ਵੀ ਮੈਂ ਚੱਕ ਹੀ ਦਵਾਂ।
ਆਇਆ ਕਹਿੰਦੇ ਬਹਿ ਜਾ। ਓਏ ਆਇਆ, ਇੱਧਰ ਕਿੱਧਰ ਜਾਈ ਜਾਨੀ ਐ?
ਉਰੇ ਆ, ਮੈਂ ਮੈਂ ਕਿੱਥੇ ਜਾਣਾ?
ਕਿੱਧਰ ਖੱਲ ਖੂੰਜਾਂ 'ਚ ਫਿਰਦੀ ਐ? ਕੈਲੇ ਕੋਲੇ ਬਹਿ ਜਾ।
ਫਿਰ ਹੁਣ ਤੁਸੀਂ ਜਾਂਦੇ ਨੀਗੇ?
ਜਾਂਦਾ ਕਿੱਥੋਂ, ਕੈਲਾ ਕੰਮ ਕੱਢ ਕੇ ਜਾਊਗਾ ਹੁਣ।
ਅੱਛਾ, ਜਾਂਦਾ ਨੀ? ਮੈਂ ਤੈਨੂੰ ਕਿਹਾ ਸੀ ਫੇਰ ਆ ਜੀ।
ਫੇਰ ਨੀ ਆਏ ਜਾਂਦਾ ਸਹੁਰੀਏ, ਹੁਣੀ ਬਣੂ ਕੰਮ ਤਾਂ।
ਚੱਲ ਕੋਈ ਗੱਲ ਨੀ ਫਿਰ, ਚੱਲ ਮੈਂ ਬਾਹਰ ਬੂਰ ਆਇਆ ਮਾਂ।
ਓਏ ਬਾਰਾਂ ਤੋਂ ਕੀ ਲੈਣਾ, ਇੱਥੇ ਕੂੜਾ ਆਉਂਦਾ ਕੋਈ?
ਵੇ ਬੁੜਿਆ, ਇੱਥੇ ਕੀ ਤਮਾਸ਼ਾ ਦਿਖਾਉਣਾ ਲੋਕਾਂ ਨੂੰ ਤੂੰ? ਮੈਨੂੰ ਬਾਹ ਪੜਦਾ ਹੀ ਲਾ ਦੇਣ ਦੇ ਛੇਕੜ।
ਓਏ ਲਾ ਦੇ, ਹੁਣ ਕੀ ਕਰੇਂਗੀ, ਪਰਦੇ ਲਾ ਦੇ। ਆਇਆ ਕਿਹੜਾ ਪੈ ਜਾ ਹੁਣ। ਵਾਹ ਓਏ ਕੇਲਿਆ, ਨਜ਼ਾਰਾ ਆ ਗਿਆ, ਕੀ ਪੁੱਛਦੀ ਐ?
ਜਿੱਤ ਗਿਆ ਜਿੱਤ ਗਿਆ, ਕੋਈ ਨਾ ਹੁਣ। ਚੱਲ ਵੇ ਬਾਬਾ, ਕਿਉਂ ਬਾਬਾ ਹੋ ਗਿਆ ਖੁਸ਼?
ਮੰਨ ਗਏ ਕੇਲੇ ਨੂੰ?
ਹਾਂ ਹਾਂ, ਕੇਲੇ ਨੂੰ ਤਾਂ ਮੰਨ ਗਈ।
ਮੈਂ ਤਾਂ ਤੇਰੀ ਤਾਈ ਕੁੱਬੀ ਕਰਤੀ ਕੰਜਰ ਦੇ।
ਹਾਂ, ਇਹ ਗੱਲ ਤਾਂ ਮੈਂ ਵੀ ਕਹਿੰਦੀ ਸੀ। ਪਹਿਲਾਂ ਮੈਨੂੰ ਐਂ ਦੱਸ, ਤੂੰ ਖਾਨਾ ਕੀ ਆ?
ਉਹ ਬਾਹਰੋਂ ਮੰਗਾਉਣਾ ਚੀਜ਼ਾਂ, ਇੰਗਲੈਂਡਾਂ ਤੋਂ, ਇੰਗਲੈਂਡ ਤੋਂ ਮੰਗਾਈ ਦੀ ਐ।
ਤਾਂ ਹੀ ਉਮਰ ਤਾਂ ਤੇਰੀ ਸੱਠ ਪੈਂਹਠ ਸਾਲ ਦੀ ਆ, ਜ਼ੋਰ ਤੇਰੇ 'ਚ ਹੈਗਾ ਵੀਹ ਪੱਚੀ ਸਾਲ ਦੇ ਗੱਭਰੂ ਜਿੰਨਾ।
ਮੰਨ ਗਈ ਫਿਰ?
ਤਾਈਓ ਤਾਂ ਫਿਰ ਸਾਡੀ ਤਾਈ ਕੁੱਬੀ ਕਰਤੀ ਜਮਾ ਮੰਜੇ ਲਾਤੀ ਤੂੰ।
ਓਏ ਮਾਂ ਨੀ ਤੇਰੇ ਤਾਈ ਤਾਂ ਹੁਣ ਲੋਟ ਹੀ ਨਹੀਂ ਆਉਂਦੀ, ਉਹਦੀ ਤਾਂ ਡਿਸਕ ਹੱਲ ਗਈ ਸਲੀ ਦੀ।
ਡਿਸਕ ਤਾਂ ਹਲਾਵੇਂ ਗਈ ਤੂੰ ਨੀ ਨਾ ਅਹ ਉਹੀ ਗੱਲ ਬੁੜਾ ਹੁੰਦਾ ਹੈਗਾ, ਤਾਈ ਤਾਂ ਕਰਤੀ ਬੁੜੀ, ਤੂੰ ਤਾਂ ਖੁਰਾਕਾਂ ਖਾਨਾ ਪੁਰਾਣੀਆਂ।
ਉਹ ਜਿਹੜੇ ਤੂੰ ਝੂਟੇ ਦਿੰਨੀ ਐ, ਤਾਈ ਕਿੱਥੇ ਦਿੰਦੀ ਐ?
ਵੇ ਮੇਰੇ ਕੋਲ ਤਾਂ ਪਹਿਲੇ ਦਿਨ ਹੀ ਆਇਆ, ਪਤਾ ਨੀ ਕਿੰਨੀਆਂ ਕਦੇ ਝੂਟੇ ਲੈ ਕੇ ਆਇਆ ਹੋਏਗਾ।
ਓਏ ਕਾਹਨੂੰ ਕੰਜਰ ਦੀ ਸ਼ੱਕ ਕਰੀ ਜਾਨੀ ਐ ਮੇਰੇ ਤੇ?
ਚੰਗਾ ਹੁਣ ਐਂ ਕਰ, ਆ ਤਾਂ ਜਾਇਆ ਕਰੀ, ਹੋਰ ਨਾ ਕਿਸੇ ਕੋਲੇ ਜਾਈ। ਨਾਲੇ ਤੈਨੂੰ ਮੈਂ ਦੱਸ ਦਿੰਨੀ ਗੱਲ ਇੱਕ।
ਉਹ ਮੈਂ ਕਿਸੇ ਤੋਂ ਕੰਜਰ ਦੇ ਡਿੰਡੀਆਂ ਲੈਣੀਆਂ, ਜਦੋਂ ਮਿਲਦਾ ਹੈ ਖੋਪਾ।
ਬਸ ਫਿਰ ਆਏ ਨੀ ਹੈਗਾ ਵੀ ਕਿ ਤੂੰ ਵੀ ਤੁਰਿਆ ਮੈਂ ਕੁਛ ਨਾ ਕੁਛ ਲੈ ਕੇ ਆਇਆ ਕਰੀ ਫਿਰ।
ਓਏ ਕੈਲਾ ਤੇਰੇ ਵਾਸਤੇ ਬੋਲ ਕੀ ਆਰਡਰ ਕਰੇਂਗੀ?
ਮੈਂ ਤਾਂ ਕੀ ਆਰਡਰ ਕਰਨਾ, ਜਿਹੜਾ ਕੁਛ ਅੱਜ ਲਿਆਇਆ ਇਹੀ ਕੁਛ ਲਿਆ ਕਰ, ਇੱਕ ਦੋ ਵਾਰੀ ਸੂਟ ਸਾਟ ਲਿਆ ਦੀ।
ਓਏ ਮੈਂ ਕਿਹੜਾ ਘਾਹ ਜੂਗਾ ਕੰਜਰ ਦੀਏ, ਸਾਰਾ ਕੁਝ ਤੇਰੀ ਐ, ਸਾਂਭ ਸਾਂਭ ਕੇ ਰੱਖ।
ਹਾਂ, ਉਹ ਤਾਂ ਮੈਨੂੰ ਪਤਾ ਹੀ ਆ, ਹਾਂ ਹੀ ਕਹਿਣਾ ਹੁੰਨਾ ਤੂੰ ਸਾਰਾ ਕੁਛ ਤੇਰੇ ਹੀ ਆ, ਤਾਂ ਹੀ ਤਾਂ ਜ਼ਮੀਨਾਂ ਵੇਚੀ ਜਾਂਦਾ ਜੇ ਬਾਹਰੋਂ ਚੀਜ਼ਾਂ ਮੰਗਾਉਣਾਗਾ ਖਾਣ ਨੂੰ ਵੀ।
ਉਹ ਜ਼ਮੀਨਾਂ ਕੀ ਅੱਗ ਲਾਉਣੀ ਐ, ਬੋਲ ਤੇਰੇ ਨਾਂ ਕਰਾਵਾਂ ਦੋ ਕਿੱਲੇ।
ਵੇ ਪੋਤੇ ਪੋਤੀਆਂ ਵੇ ਹੋਰ ਕਿੰਨੀਆਂ ਕੁ ਦੇ ਨਾਂ ਕਰਾਤੇ ਜਿਹੜੇ ਮੇਰੇ ਵੀ ਤਿਆਰਾਂ ਕਰਾਉਣ ਨੂੰ ਤੂੰ।
ਓਏ ਸੱਜਰੀਏ ਸ਼ੱਕ ਹੀ ਕਰੀ ਜਾਨੀ ਐ, ਤੇਥੋਂ ਬਿਨਾਂ ਮੈਂ ਕਿਹਦੀ ਰਜਾਊਂਗਾ ਹੁਣ?
ਐਂ ਤਾਂ ਮੈਨੂੰ ਪਤਾ ਬਥੇਰਾ ਟਾਈਮ ਹੋ ਗਿਆ ਪੈਰ ਵਾਹੁੰਦੇ ਫਿਰਦੇ ਨੂੰ ਮੇਰੇ।
ਫੇਰ ਮਗਰ ਮਗਰ ਤਾਂ ਛਿੱਤਰ ਘਸ ਗਏ ਆ, ਬੂਟ ਵੀ ਟੁੱਟ ਗਏ ਸਹੁਰੀਏ।
ਅੱਛਾ, ਮੇਰੇ ਮਗਰ ਫਿਰਦੇ ਦੇ।
ਹੋਰ ਹੁਣ
ਚੱਲ ਹੁਣ ਤਾਂ ਮਨੋਕਾਮਨਾ ਪੂਰੀ ਹੋ ਗਈ।
ਹੁਣ ਤਾਂ ਕੈਲਾ ਬਣ ਗਿਆ ਚਾਂਦੀ ਕੈਲੇ ਦੀ।
ਚੰਗਾ ਚੱਲ ਹੁਣ ਟਾਈਮ ਬਹੁਤ ਹੋ ਗਿਆ, ਵਗ ਜਾ, ਕਈ ਵਾਰੀ ਮੇਰੀ ਸੱਸ ਨਾ ਆ ਜੇ, ਆਖੂਗੀ ਬੁੜੇ ਨੂੰ ਅੰਦਰ ਬਿਠਾਈ ਬੈਠੀ ਹੈਗੀ।
ਲੈ ਫਿਰ ਸਹੁਰੀਏ ਮੈਂ ਤਾਂ ਜਾਵਾਂ, ਆ ਜਾ ਕਰ ਕੱਲ ਨੂੰ ਆ ਜਾ ਫਿਰ।
ਹੋਰ ਵਗ ਜਾ ਹੁਣ। ਆ ਜੀ, ਪਰ ਖਾਲੀ ਹੱਥ ਨਾ ਆਈ, ਕੁਛ ਨਾ ਕੁਛ ਲੈ ਕੇ ਆਈ।
ਓਏ ਸਹੁਰੀਏ ਲੈ ਕੇ ਆਉਂਗਾ ਫਲੂਟ ਫਲਾਟ ਜੇ ਕਹਿੰਦੀ ਹੁੰਦੀ ਆ ਜਿਹੜੇ ਤੂੰ।
ਆਹੋ, ਫਰੂਟ ਲਿਆ ਦੀ ਮੈਨੂੰ।
ਲੈ ਕੇ ਲਿਆ ਜ਼ਿੰਦਗੀ ਚ ਇਹ ਤਾਈ ਨੇ ਵੀ ਨੀ ਝੂਟੇ ਦਿੱਤੇ, ਸਹੁਰੀ ਨੇ ਜਿਹੜੇ ਇਹਨੇ ਦੇਤੇ। ਵਾਹ ਓਏ ਕਹਿ ਲਿਆ, ਇਹੋ ਜਿਹੀ ਕਿਤੇ ਸੱਜਰੀ ਪਈ ਐ ਤੇਰੀ।